ਇੱਥੇ ਤੱਕ ਆਟੋ ਆਉਂਦੇ ਆ ਤੇ ਸਾਹਮਣੇ ਗੇਟ ਹੈਗਾ ਸ਼ਾਇਦ ਭੂਟਾਨ ਦਾ, ਤੇ ਇਧਰੋਂ ਗੇਟ ਨੰਬਰ 3 ਤੋਂ ਪਰਮਿਟ ਮਿਲਦਾ ਆ ਆਪਾਂ ਨੂੰ ਭੂਟਾਨ ਜਾਣ ਵਾਸਤੇ। ਇੱਥੇ ਹੈ ਜੀ ਐਂਟਰੀ ਇੱਥੋਂ ਪਰ। ਲਓ ਜੀ, ਐਂਟਰੀ ਹੋ ਗਈ ਹੈ ਭੂਟਾਨ ਦੇ ਵਿੱਚ। 24, 25, 26, ਤਿੰਨ ਰਾਤਾਂ ਦਾ ਅਸੀਂ ਇੱਥੇ SDF ਦਿੱਤਾ ਆ, 1200 ਪਰ ਪਰਸਨ ਪਰ ਡੇ। ਤੇ ਹੁਣ ਅਸੀਂ ਚੱਲੇ ਆ Thimpu. ਇਹ ਹੈਗਾ ਫੁੰਸ਼ਿਲੋਂਗ। ਆ ਜਾਓ ਜੀ, ਆ ਜਾਓ। 1200 ਪਰ ਡੇ ਪਰ ਪਰਸਨ ਭਰਾਉਣ ਦੇ ਬਾਵਜੂਦ ਵੀ ਸਾਨੂੰ 500 ਰੁਪਏ ਪਰ ਪਰਸਨ ਇੰਸ਼ੋਰੈਂਸ ਦੇ ਵੀ ਦੇਣੇ ਪਏ ਆ। ਤੇ ਉਹ ਪਿੱਛੇ ਬਿਲਡਿੰਗ ਹੈਗੀ ਇਮੀਗ੍ਰੇਸ਼ਨ ਦੀ। ਸਾਨੂੰ ਗਾਈਡ ਵਾਸਤੇ ਵੀ ਜ਼ੋਰ ਪਾ ਰਹੇ ਸੀਗੇ ਕਿ ਤੁਹਾਨੂੰ ਇੱਥੋਂ ਗਾਈਡ ਲੈਣਾ ਪੈਣਾ, ਪਰ ਕਿਉਂਕਿ ਅਸੀਂ ਆਪਣੇ ਦੋਸਤ ਕੋਲ ਚੱਲੇ ਸੀਗੇ, ਤਾਂ ਅੱਜ ਦਾ ਦਿਨ ਸਾਨੂੰ ਇਹਨਾਂ ਨੇ ਛੱਡਤਾ ਆ ਗਾਈਡ ਵਾਸਤੇ। ਕਹਿੰਦੇ ਕੱਲ੍ਹ ਨੂੰ ਜਦੋਂ ਤੁਸੀਂ ਜਾਣਾ ਕੋਈ ਵੀ ਸਾਈਟ ਸੀਇੰਗ ਟੂਰਿਸਟ ਪਲੇਸ ਤੇ, ਤਾਂ ਤੁਹਾਨੂੰ ਗਾਈਡ ਲੈਣਾ ਪੈਣਾ। ਮੈਂ ਕਿਹਾ ਚਲੋ ਠੀਕ ਹੈ, ਉਦੋਂ ਦੇਖੀ ਜਾਏਗੀ। ਲਓ ਜੀ, ਸਫ਼ਰ ਸ਼ੁਰੂ ਹੋ ਗਿਆ ਭੂਟਾਨ ਦਾ। ਹਾਂਜੀ, ਹਾਂ। ਹੁਣ ਅਸੀਂ ਚੱਲ ਪਏ ਹਾਂ ਇੱਥੋਂ ਫੁੰਸ਼ਿਲੋਂਗ ਤੋਂ। ये इन भाई साहब से पहले करते हैं इंट्रोडक्शन। सर, आपका नाम क्या है?
मेरा नाम लोबजंग दोजी।
ਅੱਛਾ ਜੀ, ਠੀਕ ਹੈ, thank you. ਇਹ ਤੇ ਹੈਗੇ ਆ ਜਸਵੰਤ ਸਿੰਘ ਜੀ। आपका नाम ਸਰ?
मेरा नाम जगन्नाथ।
जगन्नाथ। आपका जी?
मेरा नाम नीतू।
नीतू। आप इंडिया के हैं?
हाँ, इंडिया के।
कहाँ से?
कूच बिहार से।
कूच बिहार से, ओके। यहाँ काम चलता है आपका?
काम चलता है।
ਅੱਛਾ ਅੱਛਾ, ਠੀਕ ਹੈ। ਤੋ ਇਹ ਅਸੀਂ ਸ਼ੇਅਰ ਟੈਕਸੀ ਕੀਤੀ ਸੀਗੀ। ਇਹ ਸਾਡੇ ਨਾਲ ਦੋ ਬੰਦੇ ਹੈਗੇ ਆ ਕੂਚ ਬਿਹਾਰ ਦੇ। ਤੇ ਟਾਈਮ ਇਸ ਵੇਲੇ 12:15 ਵਜੇ ਆ। ਦੇਖੋ कितना, 4 बजे तक पहुंच जाएंगे?
मुश्किल है, 5।
5 ਵਜੇ ਤੱਕ। ਚਲੋ ਜੀ, 5 ਵਜੇ ਤੱਕ ਪਹੁੰਚ ਜਾਵਾਂਗੇ ਅਸੀਂ Thimpu. ਤੇ ਦਿਖਾਉਂਦੇ ਆ ਤੁਹਾਨੂੰ ਹੁਣ ਭੂਟਾਨ ਦਾ ਸਫ਼ਰ। ਇੱਥੇ ਹੈਗੇ ਆਪਾਂ 26 ਤਰੀਕ ਤੱਕ, 27 ਨੂੰ ਵਾਪਸੀ।
ਲਓ ਜੀ, ਹੁਣ ਚੱਲ ਰਹੇ ਹਾਂ ਅਸੀਂ ਭੂਟਾਨ ਦੇ ਵਿੱਚ, Thimpu ਵੱਲ ਜਾਂਦੇ ਹਾਂ। ਆ ਦੇਖੋ ਤੁਸੀਂ ਨਜ਼ਾਰੇ।
आपको प्लेन अच्छा लगता है ना?
तो ऐसे ही है ना सर, आप लोग का पहाड़ अच्छा लगेगा, हम लोग का नीचे का अच्छा लगता है।
हाँ, हमको ये आपका भूटान, हाँ। ਬਿਲਕੁਲ ਬਿਲਕੁਲ। ਲਓ ਜੀ, ਸੰਤਰੇ ਲਏ ਆ। ਕਿੰਨੇ ਹੈਗੇ ਇਹਦੇ ਚ? 9 ਸੰਤਰੇ, ਇਹ 150 ਰੁਪਏ ਦੇ। ਲਓ ਜੀ, ਕਰੋ ਸ਼ੁਰੂ। ਦੇਖੋ ਜੀ ਨੇਚਰ ਦੇ ਨਜ਼ਾਰੇ ਇੱਥੇ। Thimpu ਵੱਲ ਜਾਂਦੇ ਆ ਅਸੀਂ, ਗੇਡੂ ਦੇ ਕੋਲ ਪਹੁੰਚਣ ਵਾਲੇ ਆ ਔਰ ਬੜੇ ਖੂਬਸੂਰਤ ਬੱਦਲ ਹੋ ਰਹੇ ਆ ਅਸਮਾਨ ਦੇ ਵਿੱਚ। ਇੱਥੋਂ Thimpu 134 ਕਿਲੋਮੀਟਰ ਤੇ ਪਾਰੋ 126। ਇਹ ਕੋਈ ਰੋਡ ਦਾ ਕੰਮ ਚੱਲ ਰਿਹਾ। ਲਓ ਜੀ, ਸਵਾ ਘੰਟਾ ਹੋ ਗਿਆ ਸਾਨੂੰ ਔਰ ਬਹੁਤ ਤਰ੍ਹਾਂ ਦੇ ਬਦਲਾਅ ਦੇਖ ਰਹੇ ਹਾਂ ਅਸੀਂ ਇੱਥੇ ਮੌਸਮ 'ਚ। ਪਿੱਛੇ ਜੇ ਬਹੁਤ ਬੱਦਲ ਸੀਗੇ, ਹੁਣ ਥੋੜ੍ਹਾ ਜਿਹਾ ਕਲੀਅਰ ਹੋਇਆ ਮੌਸਮ। ਇੱਕ ਸਿਟੀ ਆਉਣ ਵਾਲਾ ਆ ਗੇਡੂ। ਆਹ ਦੇਖੋ, ਹਾਲੀ ਵੀ ਬੱਦਲ ਹੈਗੇ ਆ। गेडू अभी कितने किलोमीटर है?
इधर से 2
हाँ, 2 किलोमीटर। अच्छा। ਲਓ ਜੀ, ਇਹ ਆ ਗਿਆ ਗੇਡੂ ਸ਼ਹਿਰ ਭੂਟਾਨ ਦਾ। ਇੱਥੋਂ ਤੁਹਾਨੂੰ ਭੂਟਾਨ ਦਾ ਇਹ ਇੱਕ ਟੈਂਪਲ ਹੈਗਾ ਆ ਗੇਡੂ ਦੇ ਵਿੱਚ।
ਟੈਂਪਲ,
ਅੱਛਾ, ਇਹ ਸਤੂਪਾਸ ਹੈਗੇ हैं।
इधर आठ स्तूप है ना।
ਵਾਹ ਵਾਹ।
और ये बनाया हमारा एक्स आर्मी लोग ने।
ਅੱਛਾ, ਐਕਸ ਆਰਮੀ ਦਾ।
किंग का ऑर्डर था इधर एट बनाना, because इधर का जगह का नाम गेदू है ना।
हाँ हाँ, गेडू।
गे मतलब आठ।
आठ।
हाँ, दू मतलब आठ है।
अच्छा।
तो भूटान का नाम है गेदू, मतलब आठ है, इसलिए आठ स्तूपा बना।
आठ स्तूपा बनाया है। अच्छा, अच्छा।
गेदू कॉलेज।
बहुत सुंदर है भाई, क्या क्या छोड़ेंगे आप, है ना?
इतनी बड़ी बिल्डिंग।
कॉलेज।
कॉलेज है। ਲਓ ਜੀ, ਇਹ ਗੇਡੂ ਦੇ ਵਿੱਚ ਹੈਗਾ business college, Bhutan Telecom Limited। ਇਹ ਬਾਹਰ ਇਹ ਹੈਗਾ Royal University of Bhutan, Gedu College of Business। ਬਹੁਤ ਹੀ ਸੁੰਦਰ, ਵਾਕਈ ਕਮਾਲ ਹੈ। ਹਾਂਜੀ, ਇੱਥੇ ਹੁਣ ਅਸੀਂ ਰੁਕੇ ਹਾਂ ਖਾਣੇ ਵਾਸਤੇ। ਭੂਟਾਨ ਦਾ ਇੱਕ ਰੋਡ ਸਾਈਡ ਰੈਸਟੋਰੈਂਟ ਹੈਗਾ ਆ ਤੇ 350 ਰੁਪਏ ਦੀ ਥਾਲੀ। ਤੇ ਵੇਟ ਕਰ ਰਹੇ ਹਾਂ ਖਾਣੇ ਦੀ, ਖਾ ਕੇ ਤੇ ਫਿਰ ਅੱਗੇ ਹੀ ਚੱਲਦੇ ਹਾਂ Thimpu ਵੱਲ।
ਜੀ।
ਲੋ ਜੀ, ਸਫ਼ਰ ਸ਼ੁਰੂ ਹੋ ਗਿਆ ਦੁਬਾਰਾ। ਖਾਣਾ ਖਾਣ ਤੋਂ ਬਾਅਦ ਫਿਰ ਚੱਲ ਪਏ ਆ ਹੁਣ। ਤੇ 2 ਕੁ ਘੰਟੇ ਹੋਰ ਲੱਗਣਗੇ ਸ਼ਾਇਦ ਸਾਨੂੰ Thimpu ਤੱਕ। ਔਰ ਸੀਨਰੀ ਬਹੁਤ ਗਜ਼ਬ ਹੈਗੀ ਹੈ, ਉੱਪਰ ਬੱਦਲ ਦੇਖੋ ਪਹਾੜਾਂ ਦੇ ਵਿਚਕਾਰ। ਅੱਗੇ ਇੱਕ ਵਾਟਰਫਾਲ ਆ ਰਿਹਾ ਹੈ। वो आपने बताया नहीं भाई, क्या करते हो? Very good. ਵਾਹ ਜੀ ਵਾਹ, ਦੇਖੋ ਕਿੰਨਾ ਸੋਹਣਾ ਝਰਨਾ।
ये पायलट ड्यूटी लोग होता है। जब पायलट आता है ना,
ਬੱਦਲ ਦੇਖੋ ਜੀ, ਬੜੇ ਸਾਫ਼ ਔਰ ਕਲੀਅਰ ਆਸਮਾਨ।
मालूम हो जाता है आगे। सब हो जाता है।
अच्छा, ये चेक पोस्ट है। ਵਾਹ ਜੀ ਵਾਹ, ਦੇਖੋ ਨਜ਼ਾਰਾ। हाँ, कंटिन्यू, ओके।
फ्री सर्विसिंग नहीं, इधर लगेगा, पत्थर साथ में आएगा।
हाँ, पत्थर भी साथ में आएगा।
फिर फ्री सर्विसिंग।
हाँ, डेंटिंग भी कर देगा साथ में। ਹਾਂ, ਹੁਣ ਨਹੀਂ। ਉਹ ਉੱਪਰ ਧੁੱਪ ਪੈ ਰਹੀ ਹੈ ਔਰ ਥੱਲੇ ਦਾ ਅਲੱਗ ਨਜ਼ਾਰਾ ਹੈਗਾ। कहाँ कहाँ?
हम गया है सिलीगुड़ी, दिल्ली।
अच्छा।
सिक्किम, गंगटोक, दार्जिलिंग।
ओके।
इसके बाहर नहीं, वो गुवाहाटी तक गया है।
अच्छा, गुवाहाटी तक।
ਅੱਛਾ, ਇੱਧਰ ਨੂੰ ਪਾਰੋ ਹੈ ਜੀ 25 ਤੇ ਉੱਪਰ ਨੂੰ Thimpu 30।
क्या नीचे?
ਵਾਹ ਜੀ ਵਾਹ।
जीरो से ऊपर जाने से वो बस वहाँ से दो
ये गेट है। ये Thimpu को गेट है ना सामने?
जी, जी।
अच्छा, अच्छा। यहाँ बहुत सुंदर हैं गेट आपके ना, बहुत।
आईटीसी।
खसरा पचू, सेमतोखा, Thimpu, पुनाखा 101।
जीरो जो है ना,
अच्छा, यानी Thimpu से 71 किलोमीटर और आगे है पुनाखा, है ना? वहाँ महल वगैरह है ना पुनाखा में, राजा के हैं। ऊपर वो देखो, वो चांद दिख रहा है ऊपर, है कि नहीं? वो चांद है यहाँ। और ये पीछे से इधर से हमारे आ रही है सूरज की धूप।
ਚਾਂਦ ਬਹੁਤ ਨੇੜੇ ਲੱਗਦਾ ਪਿਆ।
हाँ, ਚੰਦ ਬਿਲਕੁਲ ਦਿਖ ਰਿਹਾ ਉੱਪਰ ਹੈ ਚੰਦ। ਬਹੁਤ ਵਧੀਆ ਲੈਂਡਸਕੇਪ ਹੈਗੇ ਆ ਇੱਥੇ।
ਮੈਂ ਕਿਹਾ ਜੀ, ਇਹੋ ਜਿਹੇ ਪਹਾੜ ਨਹੀਂ ਦੇਖੇ।
ਹਾਂ। ਹਾਂ।
ਵੱਡੇ ਠੋਸ।
ਵੱਡੇ ਠੋਸ ਪਹਾੜ ਔਰ ਬੜੇ ਖੂਬਸੂਰਤ ਹੈਗੇ ਆ ਮਤਲਬ। ਆਪਾਂ ਹੁਣ
वो हमारा गाड़ी इधर है।
ਪਹੁੰਚਣ ਵਾਲੇ ਹਾਂ Thimpu ਦੇ ਵਿੱਚ। ਤੇ ਇਹ ਦੇਖੋ Thimpu ਇਸ ਵੇਲੇ ਸ਼ਾਮ ਦੇ 5 ਵਜੇ, ਲਗਭਗ ਪੰਜ ਮੰਜ਼ਿਲ ਤੱਕ ਇੱਥੇ ਅਲਾਊਡ ਹੈਗੀਆਂ ਬਿਲਡਿੰਗਾਂ। ਕੋਈ ਵੀ ਬਿਲਡਿੰਗ ਇਸ ਤੋਂ ਉੱਪਰ ਪਰਮਿਟਡ ਨਹੀਂ ਹੈ ਇੱਥੇ।
पहले तो पोल्यूशन भी होता होगा बहुत।
ਇਹ ਦੇਖੋ ਜੀ, ਇੱਥੇ ਕਾਰਾਂ ਦੀ ਪਾਰਕਿੰਗ ਵੀ
क्या पोल्यूशन? गाड़ी, भूटान का गाड़ी यूज करते हैं ना।
ਸਿਸਟਮੈਟਿਕਲੀ ਕਾਰਾਂ ਖੜੀਆਂ।
गाड़ी नहीं लेकर आते?
आता है, इतना नहीं आता है ज़्यादा।
ਕੋਈ
भूटान के घर में।
ਕਿਸੇ ਦੀ ਹਾਰਨ ਦੀ ਆਵਾਜ਼ ਨਹੀਂ ਹੈ, ਕੋਈ ਵੈਸੇ ਸ਼ੋਰ ਸ਼ਰਾਬਾ ਨਹੀਂ ਹੈ।
सब तो नहीं लेके आता ना, थोड़ा थोड़ा। दिन में 10-15 गाड़ी आता होगा, ज़्यादा तो नहीं है।
ਚਲੋ ਜੀ, ਹੁਣ ਅਸੀਂ ਆਪਣੇ ਮੁਕਾਮ ਤੇ ਪਹੁੰਚ ਗਏ ਹਾਂ ਤੇ ਹੁਣ ਹੋਟਲ 'ਚ ਜਾਂਦੇ ਹਾਂ। ਹਾਂਜੀ, ਹੋਟਲ 'ਚ ਕਮਰਾ ਲੈ ਲਿਆ ਸੀਗਾ ਤੇ ਆਰਾਮ ਨਾਲ ਕੌਫੀ ਵਗੈਰਾ ਪੀ ਕੇ ਅਸੀਂ ਬਾਹਰ ਆਏ ਆ। ਇੱਥੇ ਹੁਣ ਕੈਸ਼ ਕਢਾਉਣ ਗਿਆ ਸਾਡਾ ਪਾਰਟਨਰ, PNB ਦਾ ATM ਹੈਗਾ ਆ। ਤੇ ਫਿਰ ਉਹ ਤੋਂ ਬਾਅਦ ਸਿਮ ਲੈਂਦੇ ਆ, ਸਿਮ ਨਹੀਂ ਸੀ ਲਿਆ। ਤੇ ਫਿਰ ਕੱਲ੍ਹ ਦਾ ਕਰਦੇ ਆ ਪਲਾਨ। ਹਾਂਜੀ, ਇਹ ਵੈਜੀਟੇਬਲ ਮਾਰਕੀਟ 'ਚ ਅਸੀਂ ਆ ਫਰੂਟ ਲਿਆ, ਅਮਰੂਦ 100 ਰੁਪਏ ਕਿਲੋ ਕਹਿੰਦੇ ਸੀ, 80 ਰੁਪਏ ਕਿਲੋ ਲਵਾਏ ਆ। ਤੇ ਆਹ ਕੀ ਲਈਆਂ, ਪੀਅਰਸ 250 ਰੁਪਏ ਕਿਲੋ ਤੇ ਕੇਲੇ 100 ਰੁਪਏ ਡਰਜਨ। ਇਹ ਤੇ ਚਲੋ ਵੈਸੇ ਰੇਟ ਉੱਦਾਂ ਦੱਸਦੇ ਆ, ਰੇਟ ਦੱਸਣ ਵਾਸਤੇ ਨਹੀਂ, ਤੁਹਾਨੂੰ ਇਹ ਮਾਰਕੀਟ ਦਿਖਾਈ ਹੈ ਕਿ ਇਹ ਮਾਰਕੀਟ ਹੈਗੀ ਹੈ ਇੱਥੇ Thimpu ਦੇ ਵਿੱਚ। ਖਾਸ ਤੌਰ ਤੇ ਬੰਦੇ ਬਹੁਤ ਅੱਛੇ ਹੈਗੇ ਆ। ਜਦੋਂ ਆਪਾਂ ਇਹਨਾਂ ਤੋਂ ਸਮਾਨ ਲਿਆ, ਬੜੇ ਸਲੀਕੇ ਨਾਲ ਪੇਸ਼ ਆਉਂਦੇ ਆ, ਖਾਸ ਤੌਰ ਤੇ ਟੂਰਿਸਟ ਦੇ ਨਾਲ। ਇੱਥੇ ਤਕਰੀਬਨ ਸਾਰੀਆਂ ਸਬਜ਼ੀਆਂ ਤੇ ਫਰੂਟ ਅਵੇਲੇਬਲ ਹੈਗੇ ਆ, ਗ੍ਰੇਪਸ, ਤਰਬੂਜ।
ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।